ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੀ ਜੁਝਾਰੂ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅੱਜ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਦੇ ਸੰਬੰਧ ਦੇ ਵਿੱਚ ਇਹ ਸੈਮੀਨਾਰ ਇੱਥੇ ਰੱਖਿਆ ਗਿਆ। ਸਿੱਖ ਕੌਮ ਦੀ ਉਹ ਮਹਾਨ ਸ਼ਖਸੀਅਤ, ਉਹ ਮਹਾਨ ਸ਼ਹੀਦ, ਜਿਸ ਨੂੰ ਸਿਰਫ ਸਿੱਖ ਕੌਮ ਨਹੀਂ ਬਲਕਿ ਦੁਨੀਆ ਭਰ ਦੀਆਂ ਮਨੁੱਖੀ ਹੱਕਾਂ ਦੀਆਂ ਜਥੇਬੰਦੀਆਂ ਇਹ ਮੰਨਦੀਆਂ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਭਾਰਤੀ ਹਕੂਮਤ ਨੇ ਜ਼ੁਲਮ ਤੇ ਜ਼ਬਰ ਦੀ ਜਿਹੜੀ ਹਨੇਰੀ ਝੁਲਾਈ, ਉਹਦੇ ਵਿਰੁੱਧ ਹਿੱਕ ਡਾਹ ਕੇ ਲੜਾਈ ਲੜੀ ਤੇ ਦੁਨੀਆ ਦੇ ਸਾਹਮਣੇ ਭਾਰਤੀ ਸਟੇਟ ਦਾ ਕਾਤਲ ਤੇ ਜਾਬਰ ਚਿਹਰਾ ਉਹ ਨੰਗਾ ਕੀਤਾ। ਬੇਸ਼ੱਕ ਸਿੱਖ ਕੌਮ ਦੇ ਗੁਲਾਮ ਹੋਣ ਦੇ ਕਾਰਨ ਅੱਜ ਜੇ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣਾਈ ਜਾਂਦੀ ਹੈ ਤਾਂ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾਂਦੀ, ਪਰ ਦੁਨੀਆ ਭਰ ਦੀਆਂ ਸੰਸਥਾਵਾਂ ਇਹ ਮੰਨਦੀਆਂ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਪੰਜਾਬ ਦੇ ਅੰਦਰ ਹਕੂਮਤ ਦੇ ਜ਼ੁਲਮ ਦੇ ਵਿਰੁੱਧ ਹਿੱਕ ਡਾਹ ਕੇ ਲੜਾਈ ਲੜੀ ਤੇ ਸ਼ਹੀਦੀ ਪ੍ਰਾਪਤ ਕੀਤੀ। ਬੇਸ਼ੱਕ ਉਸ ਯੋਧੇ ਨੂੰ ਦੁਨੀਆ ਭਰ ਦੇ ਵਿੱਚ ਮਨੁੱਖੀ ਹੱਕਾਂ ਦਾ ਰਾਖਾ, ਮਨੁੱਖੀ ਹੱਕਾਂ ਦਾ ਚੈਂਪੀਅਨ ਕਹਿ ਕੇ ਯਾਦ ਕੀਤਾ ਜਾਂਦਾ ਹੈ, ਸੰਬੋਧਨ ਕੀਤਾ ਜਾਂਦਾ ਹੈ। ਪਰ ਇੱਕ ਹੋਰ ਖਾਸੀਅਤ ਉਸ ਯੋਧੇ ਦੀ ਜਿਹੜੀ ਦੱਸਣੀ ਜ਼ਰੂਰੀ ਹੈ ਕਿ ਉਸ ਯੋਧੇ ਨੇ ਸਿੱਖ ਕੌਮ ਦੇ ਸਵੈਮਾਨ ਦੀ ਲੜਾਈ ਵੀ ਲੜੀ। ਜਿਸ ਵੇਲੇ ਭਾਰਤੀ ਹਕੂਮਤ ਦੇ ਵੱਲੋਂ ਪੰਜਾਬ ਦੇ ਵਿੱਚ ਜ਼ੁਲਮ ਤੇ ਜ਼ਬਰ ਕੀਤਾ ਜਾ ਰਿਹਾ ਸੀ, ਜੁਝਾਰੂ ਲਹਿਰ ਨੂੰ ਕੁਚਲਣ ਦੇ ਲਈ ਪਰਿਵਾਰਾਂ ਦੇ ਪਰਿਵਾਰ ਚੁੱਕ ਕੇ ਥਾਣਿਆਂ ਦੇ ਵਿੱਚ ਲਿਜਾਏ ਜਾਂਦੇ, ਬੀਬੀਆਂ ਨੂੰ ਥਾਣਿਆਂ ਦੇ ਵਿੱਚ ਲਿਜਾ ਕੇ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ ਸੀ। ਕਈ ਅਜਿਹੇ ਸਾਕੇ ਜਿਨ੍ਹਾਂ ਨੂੰ ਕਲਮ ਬਿਆਨ ਕਰਨ ਲੱਗਿਆਂ ਕੰਬਦੀ ਹੈ, ਉਹ ਸਾਕੇ ਇਸ ਧਰਤੀ ਦੇ ਉੱਤੇ ਵਰਤੇ।
ਤੇ ਉਸ ਵੇਲੇ ਭਾਰਤੀ ਹਕੂਮਤ ਦੀ ਇਹ ਮਨਸ਼ਾ ਸੀ ਕਿ ਸਿੱਖ ਜੁਝਾਰੂ ਲਹਿਰ ਨੂੰ ਖਤਮ ਤੇ ਕਰਨਾ, ਪਰ ਇਹਦੇ ਨਾਲ ਦੁਨੀਆ ਭਰ ਦੇ ਵਿੱਚ ਉਸ ਨੂੰ ਬਦਨਾਮ ਵੀ ਕੀਤਾ ਜਾਵੇ ਤੇ ਜਲੀਲ ਵੀ ਕੀਤਾ ਜਾਵੇ। ਇਹਦੇ ਲਈ ਜਦੋਂ ਬੇਅੰਤੇ ਬੁੱਚੜ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਤੇ ਉਸ ਤੋਂ ਬਾਅਦ ਹੋਇਆ ਕੀ ਕਿ ਜਿਹੜੇ ਸਿੱਖ ਜੁਝਾਰੂ ਮੈਦਾਨੇ ਜੰਗ ਦੇ ਵਿੱਚ ਜੂਝ ਰਹੇ ਸੀ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਕਹਿਰ ਦਾ ਜ਼ੁਲਮ ਤੇ ਤਸ਼ੱਦਦ ਸ਼ੁਰੂ ਹੋਇਆ। ਪਰਿਵਾਰਾਂ ਦੇ ਪਰਿਵਾਰ ਜਿਹੜੇ ਆ, ਉਹਨਾਂ ਨੂੰ ਚੁੱਕਿਆ ਜਾਣ ਲੱਗਾ, ਉਹਨਾਂ ਨੂੰ ਪਰਿਵਾਰਕ ਮੈਂਬਰਾਂ ਨੂੰ ਕਤਲ ਕੀਤਾ ਜਾਣ ਲੱਗਾ। ਤੇ ਜਿਸ ਵੇਲੇ ਕਿਸੇ ਜੁਝਾਰੂ ਸਿੰਘ ਦੀ ਸ਼ਹੀਦੀ ਹੁੰਦੀ ਸੀ, ਤੇ ਉਦੋਂ ਤਕਰੀਬਨ ਉਸ ਜੁਝਾਰੂ ਸਿੰਘ ਦੇ ਪਰਿਵਾਰ ਦੇ ਜਿੰਨੇ ਮੈਂਬਰ ਹੁੰਦੇ ਸੀ, ਉਹ ਸਾਰੇ ਪਹਿਲਾਂ ਥਾਣਿਆਂ ਦੇ ਵਿੱਚ ਬੰਦ ਕੀਤੇ ਹੁੰਦੇ ਸੀ। ਤੇ ਸਰਕਾਰ ਨੇ, ਹਕੂਮਤ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਜਦੋਂ ਕੋਈ ਜੁਝਾਰੂ ਸਿੰਘ ਮਾਰਿਆ ਜਾਂਦਾ, ਸ਼ਹੀਦ ਹੁੰਦਾ, ਤੇ ਉਹਦੀ ਲਾਸ਼ ਲੈਣ ਲਈ ਵੀ ਕੋਈ ਅੱਗੇ ਨਹੀਂ ਆਉਂਦਾ। ਇਹ ਭਾਰਤੀ ਹਕੂਮਤ ਦਾ ਪੈਂਤੜਾ ਸੀ ਤਾਂ ਕਿ ਦੁਨੀਆ ਨੂੰ ਦੱਸਿਆ ਜਾਵੇ ਕਿ ਜਿਹੜੇ ਜੁਝਾਰੂ ਸਿੰਘ ਹੈ, ਜਿਹੜੇ ਕੌਮ ਦੀ ਆਜ਼ਾਦੀ ਲਈ ਲੜ ਰਹੇ ਨੇ, ਵੀ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਤੇ ਕੀ ਪਸੰਦ ਕਰਨਾ, ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਵੀ ਉਹਨਾਂ ਦੀਆਂ ਲਾਸ਼ਾਂ ਲੈਣ ਲਈ ਅੱਗੇ ਨਹੀਂ ਆਉਂਦੇ। ਇਸ ਪੈਂਤੜੇ ਨੂੰ ਫੇਲ ਕਰਨ ਲਈ, ਨਾਕਾਮ ਕਰਨ ਦੇ ਲਈ ਸਭ ਤੋਂ ਪਹਿਲੀ ਆਵਾਜ਼ ਜਿਹੜੀ ਉੱਠੀ ਹੈ, ਉਹ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸੀ। ਜਦੋਂ ਅਠਾਈ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਸਿੱਖ ਜੁਝਾਰੂ ਲਹਿਰ ਦਾ ਬਾਬਾ ਬੋਹੜ ਕਹੇ ਜਾਣ ਵਾਲੇ ਬਾਬਾ ਗੁਰਬਚਨ ਸਿੰਘ ਜੀ ਮਾਣੋਚਾਲ ਉਹ ਰਟੌਲ ਪਿੰਡ ਦੇ ਵਿੱਚ ਸ਼ਹੀਦ ਹੋਏ, ਤੇ ਉਸ ਵੇਲੇ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਇਹ ਫੈਸਲਾ ਕੀਤਾ ਕਿ ਹਕੂਮਤ ਜਿਹੜਾ ਇਹ ਪ੍ਰਚਾਰ ਕਰ ਰਹੀ ਹੈ ਕਿ ਸਿੱਖ ਜੁਝਾਰੂਆਂ ਦੀਆਂ ਲਾਸ਼ਾਂ ਲੈਣ ਲਈ ਕੋਈ ਅੱਗੇ ਨਹੀਂ ਆਉਂਦਾ, ਇਸ ਨੂੰ ਝੂਠਾ ਸਾਬਤ ਕਰਨਾ ਹੈ। ਤੇ ਪਹਿਲੀ ਵਾਰ ਬਾਂਹ ਖੜੀ ਕਰਕੇ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਕਿਹਾ ਕਿ ਅਸੀਂ ਪੁਲਿਸ ਤੋਂ ਬਾਬਾ ਗੁਰਬਚਨ ਸਿੰਘ ਮਾਣੋਚਾਲ ਦੀ ਲਾਸ਼ ਮੰਗਦੇ ਹਾਂ, ਉਹਦਾ ਅੰਤਮ ਸੰਸਕਾਰ ਕਰਨ ਦੇ ਲਈ ਬਾਬਾ ਗੁਰਬਚਨ ਸਿੰਘ ਮਾਣੋਚਾਲ ਦੀ ਲਾਸ਼ ਸਾਨੂੰ ਦਿੱਤੀ ਜਾਵੇ। ਇਹ ਉਹ ਪੈਂਤੜਾ ਸੀ ਭਾਰਤੀ ਜਾਬਰ ਸਟੇਟ ਦੇ ਮੂੰਹ ਤੇ ਇੱਕ ਥੱਪੜ ਮਾਰਨ ਵਾਂਗ ਇਹ ਜਿਹੜਾ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਇਹ ਪੈਂਤੜਾ ਲਿਆ ਤੇ ਉਸ ਤੋਂ ਬਾਅਦ ਉਹ ਹਕੂਮਤ ਭੱਜ ਗਈ ਜਿਹੜੀ ਕਹਿੰਦੀ ਸੀ ਕਿ ਸਿੱਖ ਜੁਝਾਰੂਆਂ ਦੀਆਂ ਲਾਸ਼ਾਂ ਲੈਣ ਲਈ ਕੋਈ ਨਹੀਂ ਆਉਂਦਾ। ਉਹ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦੀ ਲਾਸ਼ ਸੌਂਪਣ ਤੋਂ ਇਨਕਾਰੀ ਹੋ ਗਈ ਤੇ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦਾ ਤਰਨਤਾਰਨ ਦੇ ਵਿੱਚ ਲਾਵਾਰਸ ਲਾਸ਼ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ। ਪਰ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਇੱਥੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਇਹ ਰਿਕਾਰਡ ਲੱਭਣਾ ਸ਼ੁਰੂ ਕੀਤਾ ਕਿ ਬਾਬਾ ਮਾਣੋਚਾਹਲ ਦਾ ਸੰਸਕਾਰ ਪੁਲਿਸ ਨੇ ਕਿੱਥੇ ਕੀਤਾ, ਕਿਸ ਥਾਂ ਤੇ ਕੀਤਾ। ਤੇ ਜਦੋਂ ਉਹਨਾਂ ਨੇ ਇਹ ਰਿਕਾਰਡ ਲੱਭਿਆ, ਤਰਨ ਤਾਰਨ ਦੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਨੂੰ ਪਤਾ ਲੱਗਾ ਕਿ ਬਾਬਾ ਮਾਣੋਚਾਹਲ ਦੀ ਲਾਸ਼ ਦਾ ਸੰਸਕਾਰ ਜਿਹੜਾ ਉਹ ਇਸ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ, ਪਰ ਜਿਹੜਾ ਉੱਥੇ ਰਜਿਸਟਰ ਲੱਗਾ ਸੀ ਉਹਦੇ ਵਿੱਚ ਦਰਜ ਇਹ ਸੀ ਕਿ ਇੱਕ ਲਾਵਾਰਸ ਲਾਸ਼ ਜਿਹੜੀ ਹੈ ਉਹ ਪੁਲਿਸ ਲੈ ਕੇ ਆਈ ਸੀ ਤੇ ਉਹਦਾ ਸੰਸਕਾਰ ਕੀਤਾ ਗਿਆ। ਜਦੋਂ ਇਹ ਤੱਥ ਜਿਹੜਾ ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਦੇ ਸਾਹਮਣੇ ਆਇਆ ਤੇ ਉਹਨਾਂ ਦੇ ਮਨ ਦੇ ਵਿੱਚ ਬੜੀ ਹੈਰਾਨੀ ਹੋਈ ਕਿ ਇੰਨਾ ਵੱਡਾ ਕੌਮ ਦਾ ਨਾਮੀ ਜਰਨੈਲ, ਜਿਹਦੀ ਸ਼ਹਾਦਤ ਦੀਆਂ ਖਬਰਾਂ ਭਾਰਤ ਦੀਆਂ ਜਿੰਨੀਆਂ ਅਖਬਾਰਾਂ ਨੇ ਉਹਨਾਂ ਦੀ ਫਰੰਟ ਪੇਜ ਤੇ ਛਪੀਆਂ, ਤੇ ਉਸ ਯੋਧੇ ਦੀ ਲਾਸ਼ ਨੂੰ ਹਕੂਮਤ ਨੇ ਲਾਵਾਰਸ ਲਾਸ਼ ਕਹਿ ਕੇ ਸਾੜਿਆ। ਤੇ ਫਿਰ ਉਹਨਾਂ ਨੇ ਇਹ ਜਿਹੜੀ ਆ ਇਹ ਜਾਂਚ ਸ਼ੁਰੂ ਕੀਤੀ ਕਿ ਪੰਜਾਬ ਦੇ ਵਿੱਚ ਕਿੰਨੀਆਂ ਕੁ ਲਾਸ਼ਾਂ ਨੇ ਜਿਹੜੀਆਂ ਪੁਲਿਸ ਨੇ ਲਾਵਾਰਸ ਕਹਿ ਕੇ ਸਾੜੀਆਂ। ਤੇ ਜਦੋਂ ਇਹ ਸਫ਼ਰ ਉਹਨਾਂ ਦਾ ਸ਼ੁਰੂ ਹੋਇਆ ਤੇ ਇਹਦੇ ਵਿੱਚ ਨਵੇਂ ਤੋਂ ਨਵੇਂ ਜਿਹੜੇ ਆ ਅੰਕੜੇ ਉਹਨਾਂ ਦੇ ਸਾਹਮਣੇ ਆਉਂਦੇ ਗਏ, ਤੇ ਫਿਰ ਉਹਨਾਂ ਨੇ ਸਿਰ ਤਲੀ ਦੇ ਉੱਤੇ ਰੱਖ ਕੇ ਮਨੁੱਖੀ ਹੱਕਾਂ ਦੀ ਲੜਾਈ ਜਿਹੜੀ ਆ ਉਹ ਲੜੀ ਤੇ ਉਹਨਾਂ ਨੇ ਇਹ ਅੰਕੜੇ ਦੁਨੀਆ ਭਰ ਦੇ ਵਿੱਚ ਪੇਸ਼ ਕੀਤੇ ਕਿ ਸਿਰਫ ਤਰਨ ਤਾਰਨ, ਪੱਟੀ ਤੇ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਜਿਹੜੇ ਸ਼ਮਸ਼ਾਨ ਘਾਟ ਨੇ, ਉਹਨਾਂ ਦੇ ਵਿੱਚ ਹੀ ਹਜ਼ਾਰਾਂ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਪੁਲਿਸ ਨੇ ਲਾਵਾਰਸ ਲਾਸ਼ਾਂ ਕਹਿ ਕੇ ਸਾੜੀਆਂ। ਇਹ ਅੰਕੜੇ ਬੇਸ਼ੱਕ ਉਹਨਾਂ ਨੇ ਅਦਾਲਤੀ ਲੜਾਈ ਲੜੀ, ਪਰ ਜਦੋਂ ਇਸ ਸਿਸਟਮ ਦੇ ਵਿੱਚ ਉਹਨਾਂ ਦੀ ਪੇਸ਼ ਨਹੀਂ ਗਈ ਤੇ ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹ ਜਾ ਕੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਆਵਾਜ਼ ਬੁਲੰਦ ਕੀਤੀ ਤੇ ਦੁਨੀਆ ਭਰ ਦੇ ਸਾਹਮਣੇ ਇਹ ਅੰਕੜੇ ਲਿਆਂਦੇ ਕਿ ਕਿਸ ਤਰੀਕੇ ਦੇ ਨਾਲ ਜਾਬਰ ਭਾਰਤੀ ਸਟੇਟ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ। ਇਹ ਉਹ ਸਮਾਂ ਸੀ ਜਦੋਂ ਥਾਣਿਆਂ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਕੋਹਿਆ ਜਾਂਦਾ ਸੀ। ਸਿਰਫ ਸਿੱਖ ਨੌਜਵਾਨਾਂ ਨੂੰ ਨਹੀਂ, ਸਿੱਖ ਲੜਕੀਆਂ ਨੂੰ, ਔਰਤਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਉਹਨਾਂ ਦੇ ਉੱਤੇ ਥਾਣਿਆਂ ਦੇ ਵਿੱਚ ਤਸ਼ੱਦਦ ਕੀਤਾ ਜਾਂਦਾ ਸੀ। ਤੇ ਉਸ ਦੌਰ ਦੇ ਵਿੱਚ ਮੈਨੂੰ ਪਤਾ ਕਿ ਜਦੋਂ ਅਸੀਂ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦੀ ਜੀਵਨੀ ਲਿਖੀ ਤੇ ਸਾਨੂੰ ਇਹ ਪਤਾ ਲੱਗਦਾ ਕਿ ਉਹਨਾਂ ਦੇ ਛੋਟੇ-ਛੋਟੇ ਬੱਚੇ ਜਿਹੜੇ ਸੀਗੇ, ਉਹਨਾਂ ਨੂੰ ਲੱਭਣ ਦੇ ਲਈ ਵੀ ਪੁਲਿਸ ਨੇ ਕਈ ਪਰਿਵਾਰਾਂ ਦੇ ਉੱਤੇ ਤਸ਼ੱਦਦ ਕੀਤਾ। ਉਸ ਦੌਰ ਦੇ ਵਿੱਚ ਉਹ ਨਿੱਕੇ ਨਿੱਕੇ ਬੱਚੇ ਜਿਹੜੇ ਆ, ਉਹ ਕਈ ਥਾਵਾਂ ਤੇ ਉੱਤੇ ਜਿਹੜਾ ਪੁਲਿਸ ਤੋਂ ਬਚ ਕੇ ਰਹਿੰਦੇ ਰਹੇ। ਤੇ ਇਹ ਕਹਿਰੀ ਕਤਲੇਆਮ ਜਿਹੜੀ ਪੰਜਾਬ ਦੇ ਵਿੱਚ ਜਾਬਰ ਭਾਰਤੀ ਸਟੇਟ ਨੇ ਕੀਤੀ, ਇਹਦੀਆਂ ਬਹੁਤ ਜ਼ਿਆਦੀਆਂ ਉਦਾਹਰਨਾਂ ਨੇ। ਮੈਂ ਸਿਰਫ ਦੋ ਉਦਾਹਰਨਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇੱਥੇ ਸਰਦਾਰ ਹਰਪਾਲ ਸਿੰਘ ਜੀ ਬਲੇਰ ਬੈਠੇ ਨੇ। ਮੈਂ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਸਾਡੇ ਬਲੇਰ ਪਿੰਡ ਦਾ ਇੱਕ ਨੌਜਵਾਨ ਸਰਦਾਰ ਸੁਰਿੰਦਰ ਸਿੰਘ, ਉਹਦੀ ਗੱਲ ਜਿਹੜੀ ਹੈ ਕਿ ਜੇ ਉਸ ਨੂੰ ਪੰਜਾਬ ਪੁਲਿਸ ਨੇ ਮਖੂ ਤੋਂ ਚੁੱਕ ਕੇ ਲਿਆਂਦਾ ਤੇ ਭਿੱਖੀਵਿੰਡ ਥਾਣਾ ਜਿਹੜਾ ਉਹਦੇ ਵਿੱਚ ਰੱਖ ਕੇ ਉਹਦੇ ਤੇ ਉੱਤੇ ਤਸ਼ੱਦਦ ਕੀਤਾ ਜਾਣ ਲੱਗਾ। ਤੇ ਉਸ ਨੌਜਵਾਨ ਦਾ ਮਾਮਾ, ਮੈਂ ਬਾਏ ਨੇਮ ਗੱਲ ਕਰੂੰਗਾ, ਸਰਦਾਰ ਹਰਮਿੰਦਰ ਸਿੰਘ, ਜਿਹੜਾ ਕਿ ਪੱਟੀ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੇ ਅਹੁਦੇ ਦੇ ਉੱਤੇ ਤਾਇਨਾਤ ਸੀ, ਤੇ ਉਸ ਨੇ ਆਪਣੇ ਭਾਣਜੇ ਨੂੰ ਬਚਾਉਣ ਦੇ ਲਈ ਪੂਰੀ ਵਾਹ ਲਾ ਦਿੱਤੀ। ਉਹ ਜਾ ਕੇ ਜਿਹੜਾ ਉਸ ਸਮੇਂ ਦਾ ਜਿਹੜਾ ਭਿੱਖੀਵਿੰਡ ਦਾ ਡੀਐਸਪੀ ਸੀ, ਉਹਨੂੰ ਮਿਲਿਆ ਤੇ ਉਹਨੂੰ ਕਿਹਾ ਕਿ ਇਹ ਇਹਦਾ ਕੋਈ ਰੋਲ ਨਹੀਂ ਆ ਜੁਝਾਰੂ ਲਹਿਰ ਦੇ ਵਿੱਚ ਤੇ ਇਹ ਮੇਰਾ ਭਾਣਜਾ, ਇਹਨੂੰ ਛੱਡ ਦਿੱਤਾ ਜਾਵੇ। ਤੇ ਉਸ ਡੀਐਸਪੀ ਦਾ ਜਿਹੜਾ ਜਵਾਬ ਸੀਗਾ ਇੱਕ ਏਐਸਆਈ ਨੂੰ, ਉਹ ਇਹ ਸੀ ਕਿ ਜੇ ਤੂੰ ਦੁਬਾਰਾ ਇਹ ਗੱਲ ਕੀਤੀ ਇਹਨੂੰ ਛੱਡਣ ਦੀ, ਤੇ ਮੈਂ ਤੇਰੀ ਡਿਊਟੀ ਲਾਊਂ ਕਿ ਤੂੰ ਇਹਨੂੰ ਗੋਲੀ ਮਾਰ। ਉਸ ਤੋਂ ਬਾਅਦ ਉਸ ਏਐਸਆਈ ਨੂੰ ਥਾਣੇ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਸੁਰਿੰਦਰ ਸਿੰਘ ਨੂੰ ਭਿੱਖੀਵਿੰਡ ਥਾਣੇ ਦੇ ਵਿੱਚ ਸਿਰ ਦੇ ਵਿੱਚ ਗੋਲੀ ਮਾਰ ਕੇ ਉਹਦਾ ਕਤਲ ਕੀਤਾ ਗਿਆ ਤੇ ਉਹਦੀ ਲਾਸ਼ ਲਾਵਾਰਸ ਲਾਸ਼ ਕਹਿ ਕੇ ਪੱਟੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਸਾੜੀ ਗਈ। ਕਿਉਂਕਿ ਸਰਦਾਰ ਹਰਮਿੰਦਰ ਸਿੰਘ ਖੁਦ ਪੁਲਿਸ ਦੇ ਵਿੱਚ ਏਐਸਆਈ ਸੀ, ਇਸ ਕਰਕੇ ਕਈ ਪੁਲਿਸ ਦੇ ਅਫਸਰਾਂ ਨੇ ਉਹਦੇ ਘਰ ਸੁਨੇਹਾ ਭੇਜਿਆ ਕਿ ਅਸੀਂ ਉਸ ਦੀ ਲਾਸ਼ ਸੁਰਿੰਦਰ ਸਿੰਘ ਦੀ ਉਹ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਆ ਰਹੇ ਹਾਂ। ਵੈਸੇ ਅਸੀਂ ਕਿਸੇ ਨੂੰ ਦੱਸਦੇ ਨਹੀਂ ਹੁੰਦੇ, ਪਰ ਸਾਡੇ ਮਹਿਕਮੇ ਦਾ ਬੰਦਾ ਹੋਣ ਕਰਕੇ ਅਸੀਂ ਦੱਸ ਰਹੇ ਹਾਂ ਕਿ ਜੇ ਕਿਸੇ ਨੇ ਵੇਖਣਾ ਤੇ ਆਖਰੀ ਵਾਰ ਆ ਕੇ ਉਹਦੀ ਸ਼ਕਲ ਵੇਖ ਸਕਦਾ। ਸਰਦਾਰ ਹਰਮਿੰਦਰ ਸਿੰਘ ਇੰਨਾ ਜ਼ਿਆਦਾ ਬੇਬਸ, ਇੰਨਾ ਜ਼ਿਆਦਾ ਦੁਖੀ ਹੋ ਗਿਆ ਸੀ ਕਿ ਉਹ ਆਖਰੀ ਵਾਰ ਆਪਣੇ ਭਾਣਜੇ ਦੀ ਲਾਸ਼ ਵੇਖਣ ਨਹੀਂ ਜਾ ਸਕਿਆ। ਪਰ ਸਾਡੇ ਜਿਹੜੇ ਰਿਸ਼ਤੇਦਾਰ ਕੁਝ ਉਹ ਲਾਸ਼ ਵੇਖਣ ਲਈ ਗਏ ਤੇ ਉਹਨਾਂ ਨੇ ਆ ਕੇ ਦੱਸਿਆ ਕਿ ਉਹਦੇ ਸਿਰ ਦੇ ਵਿੱਚ ਇੱਥੇ ਬੜੇ ਨਜ਼ਦੀਕ ਤੋਂ ਜਿਹੜੀ ਗੋਲੀ ਮਾਰੀ ਗਈ ਸੀ ਤੇ ਉਹ ਗੋਲੀ ਦਾ ਨਿਸ਼ਾਨ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਇਸ ਤਰੀਕੇ ਦੇ ਨਾਲ ਜਿਹੜਾ ਕਿ ਸਿੱਖ ਨੌਜਵਾਨਾਂ ਦਾ ਕਤਲੇਆਮ ਭਾਰਤ ਦੀ ਜਾਬਰ ਸਟੇਟ ਨੇ ਸਿੱਖਾਂ ਦੇ ਉੱਤੇ ਕੀਤਾ। ਤੇ ਇੱਕ ਘਟਨਾ ਜਿਹੜੀ ਹੈ ਕਿ ਤਰਨਤਾਰਨ ਸੀ ਆਈ ਏ ਸਟਾਫ ਦੇ ਵਿੱਚ ਜਿਹੜੀ ਬੀਬੀ ਕੁਲਬੀਰ ਕੌਰ ਧਾਮੀ ਨੇ ਜੇਲ੍ਹ ਦੇ ਵਿੱਚੋਂ ਲਿਖੀ ਇੱਕ ਚਿੱਠੀ ਦੇ ਵਿੱਚ ਬਿਆਨ ਕੀਤੀ ਹੈ ਕਿ ਸਿਰਫ ਸਿੱਖਾਂ ਨੂੰ ਨਹੀਂ ਕਤਲ ਕੀਤਾ ਗਿਆ। ਉਹ ਦੱਸਦੇ ਆ ਕਿ ਜਦੋਂ ਸਾਨੂੰ ਉੱਥੇ ਸੀ ਆਈ ਏ ਸਟਾਫ ਦੇ ਵਿੱਚ ਬੰਦ ਕਰਕੇ ਰੱਖਿਆ ਸੀ ਤੇ ਬੜੇ ਮਾਮੂਲੀ ਜਿਹੇ ਕੇਸ ਦੇ ਵਿੱਚ ਦੋ ਜਿਹੜੇ ਸੀਗੇ ਨੌਜਵਾਨ, ਉਹ ਪੁਲਿਸ ਫੜ ਕੇ ਲੈ ਕੇ ਆਈ। ਤੇ ਉਹਨਾਂ ਨੌਜਵਾਨਾਂ ਨੇ ਜਦੋਂ ਇਹ ਵੇਖਿਆ ਕਿ ਥਾਣਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ, ਟੌਰਚਰ ਕੀਤਾ ਜਾਂਦਾ, ਉਹਨਾਂ ਦੀਆਂ ਚੀਕਾਂ ਗੂੰਜਦੀਆਂ, ਤੇ ਉਹ ਇੰਨਾ ਜ਼ਿਆਦਾ ਡਰ ਗਏ। ਤੇ ਉਹ ਉੱਥੋਂ ਦੇ ਇੱਕ ਏਐਸਆਈ ਤਰਲੋਚਨ ਸਿੰਘ ਸੀ, ਉਹ ਉਹਨੂੰ ਪੁੱਛਣ ਲੱਗ ਪਏ, ਕਹਿੰਦੇ ਵੀ ਸਾਡੇ ਨਾਲ ਵੀ ਇਦਾਂ ਹੋਊਗਾ? ਤੇ ਅੱਗੋਂ ਸ਼ੇਖੀ ਸ਼ੇਖੀ ਦੇ ਵਿੱਚ ਜਿਹੜਾ ਉਹ ਏਐਸਆਈ ਸੀ, ਉਹਨੇ ਕਿਹਾ ਕਿ ਹਾਂ, ਇਹ ਜਿਹੜਾ ਪ੍ਰਸ਼ਾਦ ਇੱਥੇ ਸਾਰਿਆਂ ਨੂੰ ਮਿਲਦਾ ਤੇ ਅਸੀਂ ਹਰੀਕੇ ਦਰਿਆ ਦੇ ਵਿੱਚ ਮੱਛੀਆਂ ਰੱਖੀਆਂ ਜਿਹੜੀਆਂ ਸਿਰਫ ਬੰਦੇ ਦਾ ਮਾਸ ਖਾਂਦੀਆਂ, ਤੇ ਅਸੀਂ ਉਹਨਾਂ ਨੂੰ ਭੁੱਖਾ ਨਹੀਂ ਮਰਨ ਦੇਣਾ, ਤੇ ਇਸ ਕਰਕੇ ਅਸੀਂ ਬੰਦੇ ਮਾਰ ਕੇ ਉਸ ਨਹਿਰ ਦੇ ਵਿੱਚ, ਦਰਿਆ ਦੇ ਵਿੱਚ ਸੁੱਟਦੇ ਹਾਂ, ਤੇ ਤੁਹਾਡੇ ਨਾਲ ਵੀ ਇਹੀ ਕੁਝ ਹੋਣਾ। ਬੀਬੀ ਕੁਲਬੀਰ ਕੌਰ ਨੇ ਲਿਖਿਆ ਕਿ ਇੰਨੀ ਗੱਲ ਸੁਣ ਕੇ ਉਹ ਨੌਜਵਾਨ ਇੰਨਾ ਜ਼ਿਆਦਾ ਡਰ ਗਿਆ ਕਿ ਉਹਨੇ ਉੱਥੇ ਬਿਜਲੀ ਦੀ ਨੰਗੀ ਤਾਰ ਸੀ, ਉਹਨੂੰ ਹੱਥ ਪਾ ਕੇ ਆਪਣੀ ਜਾਨ ਦੇ ਦਿੱਤੀ, ਉਹਦੀ ਮੌਤ ਹੋ ਗਈ। ਤੇ ਥਾਣੇ ਦੇ ਵਿੱਚ ਇੱਕਦਮ ਰੌਲਾ ਪੈ ਗਿਆ। ਉਹ ਜਿਹੜਾ ਏਐਸਆਈ ਸੀ, ਉਹਨੂੰ ਕਿਹਾ ਗਿਆ ਕਿ ਤੂੰ ਇਹ ਇਸ ਤਰ੍ਹਾਂ ਜਿਹੜਾ ਕਿ ਦਿਨ ਦਿਹਾੜੇ ਵੀ ਉਹ ਧਿਆਨ ਕਿਉਂ ਨਹੀਂ ਰੱਖਿਆ, ਇੱਕ ਬੰਦਾ ਜਿਹੜਾ ਦਿਨ ਦਿਹਾੜੇ ਇੱਥੇ ਥਾਣੇ ਦੇ ਵਿੱਚ ਮਾਰਿਆ ਗਿਆ। ਤੇ ਫਿਰ ਉੱਥੇ ਫੈਸਲਾ ਹੋਇਆ ਕਿ ਜਿਹੜਾ ਇਹਦੇ ਨਾਲ ਇੱਕ ਫੜ ਕੇ ਲਿਆਂਦਾ ਮੁੰਡਾ, ਕਿ ਜੇ ਉਹਨੂੰ ਛੱਡ ਦਿੱਤਾ ਤੇ ਉਹਨੇ ਬਾਹਰ ਜਾ ਕੇ ਸਾਰਿਆਂ ਨੂੰ ਦੱਸ ਦੇਣਾ। ਤੇ ਉਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਉਹ ਦੂਜਾ ਨੌਜਵਾਨ ਜਿਹੜਾ ਉਸ ਨੂੰ ਵੀ ਕਤਲ ਕਰ ਦਿੱਤਾ ਜਾਵੇ, ਤੇ ਉਹਨੂੰ ਵੀ ਕਤਲ ਕੀਤਾ ਗਿਆ। ਤੇ ਉਹਨਾਂ ਦੋਹਾਂ ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਉਹ ਵੀ ਲਾਵਾਰਸ ਲਾਸ਼ ਕਹਿ ਕੇ ਸਾੜੀਆਂ ਗਈਆਂ। ਇਹ ਸਿਰਫ ਦੋ ਬਹੁਤ ਮਾਮੂਲੀ ਜਿਹੀਆਂ ਉਦਾਹਰਨਾਂ ਨੇ ਜਿਹੜੀਆਂ ਉਸ ਦੌਰ ਦੀਆਂ, ਜਿਸ ਦੌਰ ਦੇ ਖਿਲਾਫ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਆਵਾਜ਼ ਉਠਾਈ। ਤੇ ਉਹਨਾਂ ਨੂੰ ਪਤਾ ਸੀ ਜਿਸ ਤਰੀਕੇ ਨਾਲ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀਗੀਆਂ, ਉਹਨਾਂ ਤੱਕ ਇਹ ਸੁਨੇਹਾ ਵੀ ਪਹੁੰਚ ਗਿਆ ਸੀ ਇੱਕ ਐਮਐਲਏ ਵੱਲੋਂ ਕਿ ਬੇਅੰਤੇ ਬੁੱਚੜ ਦੀ ਸਰਕਾਰ ਨੇ ਤੈਨੂੰ ਮਾਰਨ ਦੀ ਪ੍ਰਵਾਨਗੀ ਜਿਹੜੀ ਆ ਉਹ ਪੁਲਿਸ ਨੂੰ ਦੇ ਦਿੱਤੀ ਹੈ। ਤੇ ਉਸ ਤੋਂ ਬਾਅਦ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਇਹ ਪ੍ਰੈਸ ਦੇ ਵਿੱਚ ਬਿਆਨ ਵੀ ਦਿੱਤਾ ਸੀ ਕਿ ਇੱਕ ਖਾਲੜੇ ਨੂੰ ਮਾਰ ਕੇ ਜਿਹੜਾ ਲਾਵਾਰਸ ਲਾਸ਼ਾਂ ਦਾ ਸੱਚ ਆ ਇਹ ਦੁਨੀਆ ਤੋਂ ਲੁਕਾਇਆ ਨਹੀਂ ਜਾਣਾ। ਤੇ ਉਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਬਿਆਨ ਕਰ ਦਿੱਤਾ ਸੀਗਾ ਕਿ ਮੈਨੂੰ ਕਤਲ ਕਰਨ ਦੀ ਜਿਹੜੀ ਆ ਸਾਜ਼ਿਸ਼ ਉਹ ਤਿਆਰ ਹੋ ਚੁੱਕੀ ਹੈ। ਤੇ ਉਹਨਾਂ ਨੇ ਬੇਸ਼ੱਕ ਉਹਨਾਂ ਨੂੰ ਕਈ ਲੋਕਾਂ ਨੇ ਕਿਹਾ ਕਿ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਐਪਲੀਕੇਸ਼ਨ ਦਾਇਰ ਕਰਕੇ ਸਿਕਿਉਰਿਟੀ ਲੈ ਲਓ, ਪਰ ਉਹਨਾਂ ਨੇ ਅੱਗੋਂ ਕਿਹਾ ਕਿ ਜੇ ਮੈਂ ਸਿਕਿਉਰਿਟੀ ਲੈ ਲਈ ਤੇ ਜਿਨ੍ਹਾਂ ਪਰਿਵਾਰਾਂ ਦੇ ਲਈ ਮੈਂ ਲੜ ਲਿਆ, ਉਹਨਾਂ ਪਰਿਵਾਰਾਂ ਦਾ ਕੀ ਬਣੂਗਾ? ਉਹਨਾਂ ਨੇ ਸਿਕਿਉਰਿਟੀ ਨਹੀਂ ਲਈ ਤੇ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਕਬੀਰ ਪਾਰਕ ਦੇ ਵਿੱਚ ਉਹਨਾਂ ਦੇ ਘਰੋਂ ਉਹਨਾਂ ਨੂੰ ਅਗਵਾ ਕੀਤਾ ਗਿਆ। ਉਹਨਾਂ ਨੂੰ ਕਈ ਥਾਣਿਆਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹਨਾਂ ਨੂੰ ਕਤਲ ਕੀਤਾ ਗਿਆ ਤੇ ਟੋਟੇ-ਟੋਟੇ ਕਰਕੇ ਲਾਸ਼ ਜਿਹੜੀ ਹੈ ਉਹ ਦਰਿਆ ਦੇ ਵਿੱਚ ਰੋੜ੍ਹੀ ਗਈ। ਇਹ ਗਵਾਹੀ ਜਿਹੜੀ ਹੈ ਉਸ ਸਮੇਂ ਤੇ ਐਸ ਪੀ ਓ ਜਿਹੜਾ ਸੀਗਾ ਕੁਲਦੀਪ ਸਿੰਘ ਬਚੜੇ ਪਿੰਡ ਦਾ, ਉਹ ਉਹਦੀਆਂ ਲੜਕੀਆਂ ਸਾਡੇ ਕੋਲ ਇੱਥੇ ਸੰਸਥਾ ਦੇ ਵਿੱਚ ਪੜ੍ਹਦੀਆਂ ਰਹੀਆਂ, ਉਸ ਨੇ ਇਹ ਸੱਚ ਜਿਹੜਾ ਸਾਹਮਣੇ ਲਿਆਂਦਾ ਕਿ ਕਿਸ ਤਰੀਕੇ ਦੇ ਨਾਲ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਉੱਤੇ ਥਾਣਿਆਂ ਦੇ ਵਿੱਚ ਤਸ਼ੱਦਦ ਕੀਤਾ ਜਾਂਦਾ ਰਿਹਾ। ਤੇ ਇਹ ਅਸਲ ਵਿੱਚ ਮਨੁੱਖੀ ਹੱਕਾਂ ਦੀ ਗੱਲ ਜਿਹੜੀ ਹੈ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚਾਉਣ ਦਾ ਸਿਹਰਾ ਜਿਹੜਾ ਮੁੱਢਲੇ ਰੂਪ ਦੇ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਸਿਹਰਾ, ਤੇ ਉਸ ਤੋਂ ਬਾਅਦ ਹਕੂਮਤ ਨੇ ਜਿਹੜਾ ਇਹ ਡਰਾਮੇਬਾਜ਼ੀਆਂ ਕੀਤੀਆਂ ਕਿ ਅਸੀਂ ਜਿਨ੍ਹਾਂ ਪੁਲਿਸ ਅਫਸਰਾਂ ਨੇ ਮਨੁੱਖੀ ਹੱਕਾਂ ਦੀ ਉਲੰਘਣਾ ਕੀਤੀ ਹੈ ਉਹਨਾਂ ਨੂੰ ਸਜ਼ਾਵਾਂ ਵੀ ਮਿਲਦੀਆਂ। ਤੇ ਅਸੀਂ ਵੇਖਿਆ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਗਵਾਹਾਂ ਨੂੰ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਸੀ ਜਾਂ ਡਰਾ ਕੇ ਚੁੱਪ ਕਰਾ ਦਿੱਤਾ ਜਾਂਦਾ ਸੀ ਤੇ ਜਾਂ ਲਾਲਚ ਦੇ ਕੇ ਉਹਨਾਂ ਨੂੰ ਬਿਠਾ ਦਿੱਤਾ ਜਾਂਦਾ ਸੀ। ਫਿਰ ਵੀ ਬਹੁਤ ਉਂਗਲਾਂ ਤੇ ਗਿਣਨ ਵਾਲੇ ਪਰਿਵਾਰ ਨੇ ਜਿਹੜੇ ਨਾ ਡਰੇ ਤੇ ਨਾ ਲਾਲਚ ਵਿੱਚ ਵਿਕੇ, ਉਹਨਾਂ ਨੇ ਕਾਨੂੰਨੀ ਲੜਾਈ ਲੜੀ ਤੇ ਕਈ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਜਿਹੜੀਆਂ ਉਹ ਦਵਾਈਆਂ। ਪਰ ਉਹਨਾਂ ਤੋਂ ਬਾਅਦ ਕੀ ਹੋਇਆ ਕਿ ਜਿਨ੍ਹਾਂ ਨੂੰ ਅਦਾਲਤਾਂ ਵੱਲੋਂ ਜਿਨ੍ਹਾਂ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹਨਾਂ ਨੂੰ ਕੁਝ ਮਹੀਨਿਆਂ ਬਾਅਦ ਪੰਜਾਬ ਦਾ ਗਵਰਨਰ ਜਾਂ ਰਾਸ਼ਟਰਪਤੀ ਜਿਹੜਾ ਉਹ ਉਹਨਾਂ ਦੀ ਸਜ਼ਾ ਮਾਫ ਕਰ ਦਿੰਦੇ ਆ। ਇਹ ਇੱਕ ਬੜਾ ਵੱਡਾ ਧੋਖਾ ਜਿਹੜਾ ਦੁਨੀਆ ਨੂੰ ਦਿੱਤਾ ਜਾ ਰਿਹਾ, ਅੱਖਾਂ ਵਿੱਚ ਘੱਟਾ ਪਾਇਆ ਜਾ ਰਿਹਾ ਕਿ ਜਿਨ੍ਹਾਂ ਸਿੱਖ ਨੌਜਵਾਨਾਂ ਦੇ ਉੱਤੇ ਕੋਈ ਦੋਸ਼ ਸਾਬਤ ਨਹੀਂ ਹੋਇਆ, ਉਹਨਾਂ ਨੂੰ ਸਾਲਾਂ ਬੱਧੀ ਜੇਲ੍ਹਾਂ ਵਿੱਚ ਰੱਖਿਆ ਜਾ ਰਿਹਾ, ਉਹਨਾਂ ਨੂੰ ਜ਼ਮਾਨਤਾਂ ਨਹੀਂ ਦਿੱਤੀਆਂ ਜਾ ਰਹੀਆਂ। ਤੇ ਜਿਨ੍ਹਾਂ ਨੂੰ ਕਤਲ ਕੇਸਾਂ ਦੇ ਵਿੱਚ ਜਿਨ੍ਹਾਂ ਪੁਲਿਸ ਅਫਸਰਾਂ ਨੂੰ ਉਮਰ ਕੈਦਾਂ ਹੋਈਆਂ, ਵੀਹ ਵੀਹ ਸਾਲ ਦੀਆਂ ਸਜ਼ਾ ਹੋਈਆਂ, ਉਹ ਦੋ ਦੋ ਸਾਲ ਬਾਅਦ ਜਿਹੜਾ ਕਿ ਉਹਨਾਂ ਦੀਆਂ ਸਜ਼ਾਵਾਂ ਮਾਫ ਕੀਤੀਆਂ ਜਾ ਰਹੀਆਂ। ਤੇ ਇਹ ਅਖੀਰ ਤੇ ਇਹ ਬੇਨਤੀ ਜਿਹੜੀ ਹੈ ਮੈਂ ਸਮੂਹ ਸੰਗਤ ਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਲਗਾਤਾਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਵਿੱਚ ਜਿਹੜੀ ਸਿੱਖਾਂ ਦੀ ਹੋ ਰਹੀ ਨਸਲਕੁਸ਼ੀ ਦੇ ਖਿਲਾਫ ਲੜ ਰਹੇ ਨੇ, ਇਹ ਵੀ ਲੋੜ ਹੈ ਕਿ ਜਿਸ ਤਰੀਕੇ ਦੇ ਨਾਲ ਬੁੱਚੜ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਤੋਂ ਬਾਅਦ ਉਹਨਾਂ ਨੂੰ ਕੁਝ ਕੁ ਮਹੀਨੇ ਜਿਹੜੇ ਜੇਲ੍ਹ ਦੇ ਵਿੱਚ ਕੱਟ ਕੇ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ, ਇਹਦੇ ਬਾਰੇ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਆਵਾਜ਼ ਬੁਲੰਦ ਕੀਤੀ ਜਾਵੇ। ਇਹੀ ਸਰਦਾਰ ਜਸਵੰਤ ਸਿੰਘ ਖਾਲੜਾ ਤੇ ਸਾਡੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।